ਨੱਕ ਰਗੜ, ਮਾਫੀ ਮੰਗ।
ਗਲਤੀ ਹੋ ਗਈ।
ਮਾਫ ਕਰਦੀ ਆ ਪੁੱਤ?
ਮੇਰੇ ਬਾਪੂ ਤੋਂ ਜਾ ਕੇ ਗਲਤੀ ਮੰਗ, ਜਿਹਦਾ ਸਰੂਪ ਲੱਗਿਆ ਮੇਰੇ ਕਮਰੇ 'ਚ। ਮੇਰੇ ਬਾਪੂ ਦੀਪ ਸਿੰਘ ਜੀ ਤੋਂ ਜਾ ਕੇ ਮਾਫੀ ਮੰਗ, ਬਾਪੂ, ਤੇਰੀ ਧੀ ਨੇ ਮੈਂ ਗਲਤ ਕੀਤੀ।
ਇਹ ਸਾਡੇ ਪੰਜਾਬ ਦੀ ਧੀ ਆ, ਸਾਡੇ ਖਾਲਸੇ ਦੀ ਧੀ ਹੋ ਕੇ ਤੇ ਉਹਦੇ ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ। ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ। ਅੱਜ ਜੂਨ ਦਾ ਮਹੀਨਾ ਚੱਲਦਾ, ਇੰਨੀ ਤਸ਼ੱਦਦ ਹੋਈ ਕੌਮ ਤੇ, ਪਰ ਜਿਹੜੀਆਂ ਅੱਜ ਸਾਡੀਆਂ ਭੈਣਾਂ ਘਰਾਂ 'ਚ ਵਸਦੀਆਂ ਨੇ, ਇਹਨਾਂ ਦੀ ਰਾਖੀ ਕੌਣ ਕਰੂਗਾ?
ਚਲ ਬਾਬਾ ਜੀ।
ਤੈਨੂੰ ਰੋਕੂਗਾ ਕੌਣ?
ਬਾਬਾ ਜੀ, ਬਾਬਾ, ਕੋਈ ਨੀ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ ਛਿੱਟਾ ਵੀ, ਬੰਦਾ ਸਹਿ ਨਹੀਂ ਸਕਦਾ।
ਬਾਬਾ ਜੀ, ਕੋਈ ਨਹੀਂ, ਮਾਫ਼
ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਹਿਆ ਕਿਵੇਂ ਹੋਊਗਾ। ਤੁਹਾਨੂੰ ਸਾਰਿਆਂ ਨੂੰ ਦੇਖ ਕੇ ਇਹਦਾ ਹੁਣ ਹਿੱਲਿਆ ਇਹਦਾ ਅੰਦਰੋਂ, ਇਹਨੂੰ ਐ ਵੀ ਇਹਦੇ ਪਿੱਛੇ ਕੋਈ ਨਹੀਂ ਇਹਦਾ। ਕਹਿੰਦਾ ਤੂੰ ਬੁਲਾ ਕਿਹਨੂੰ ਬੁਲਾਉਣੀ ਆ?
ਨੱਕ ਰਗੜ, ਮਾਫੀ ਮੰਗ।
ਗਲਤੀ ਹੋ ਗਈ।
ਮਾਫ ਕਰਦੀ ਆ ਪੁੱਤ?
ਮੇਰੇ ਬਾਪੂ ਤੋਂ ਜਾ ਕੇ ਗਲਤੀ ਮੰਗ, ਜਿਹਦਾ ਸਰੂਪ ਲੱਗਿਆ ਮੇਰੇ ਕਮਰੇ 'ਚ। ਮੇਰੇ ਬਾਪੂ ਦੀਪ ਸਿੰਘ ਜੀ ਤੋਂ ਜਾ ਕੇ ਮਾਫੀ ਮੰਗ, ਬਾਪੂ, ਤੇਰੀ ਧੀ ਨੇ ਮੈਂ ਗਲਤ ਕੀਤੀ।
ਇਹ ਸਾਡੇ ਪੰਜਾਬ ਦੀ ਧੀ ਆ, ਸਾਡੇ ਖਾਲਸੇ ਦੀ ਧੀ ਹੋ ਕੇ ਤੇ ਉਹਦੇ ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ। ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ। ਅੱਜ ਜੂਨ ਦਾ ਮਹੀਨਾ ਚੱਲਦਾ, ਇੰਨੀ ਤਸ਼ੱਦਦ ਹੋਈ ਕੌਮ ਤੇ, ਪਰ ਜਿਹੜੀਆਂ ਅੱਜ ਸਾਡੀਆਂ ਭੈਣਾਂ ਘਰਾਂ 'ਚ ਵਸਦੀਆਂ ਨੇ, ਇਹਨਾਂ ਦੀ ਰਾਖੀ ਕੌਣ ਕਰੂਗਾ?
ਚਲ ਬਾਬਾ ਜੀ।
ਤੈਨੂੰ ਰੋਕੂਗਾ ਕੌਣ?
ਬਾਬਾ ਜੀ, ਬਾਬਾ, ਕੋਈ ਨੀ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ ਛਿੱਟਾ ਵੀ, ਬੰਦਾ ਸਹਿ ਨਹੀਂ ਸਕਦਾ।
ਬਾਬਾ ਜੀ, ਕੋਈ ਨਹੀਂ, ਮਾਫ਼
ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਹਿਆ ਕਿਵੇਂ ਹੋਊਗਾ। ਤੁਹਾਨੂੰ ਸਾਰਿਆਂ ਨੂੰ ਦੇਖ ਕੇ ਇਹਦਾ ਹੁਣ ਹਿੱਲਿਆ ਇਹਦਾ ਅੰਦਰੋਂ, ਇਹਨੂੰ ਐ ਵੀ ਇਹਦੇ ਪਿੱਛੇ ਕੋਈ ਨਹੀਂ ਇਹਦਾ। ਕਹਿੰਦਾ ਤੂੰ ਬੁਲਾ ਕਿਹਨੂੰ ਬੁਲਾਉਣੀ ਆ?
ਨੱਕ ਰਗੜ, ਮਾਫੀ ਮੰਗ।
ਗਲਤੀ ਹੋ ਗਈ।
ਮਾਫ ਕਰਦੀ ਆ ਪੁੱਤ?
ਮੇਰੇ ਬਾਪੂ ਤੋਂ ਜਾ ਕੇ ਗਲਤੀ ਮੰਗ, ਜਿਹਦਾ ਸਰੂਪ ਲੱਗਿਆ ਮੇਰੇ ਕਮਰੇ 'ਚ। ਮੇਰੇ ਬਾਪੂ ਦੀਪ ਸਿੰਘ ਜੀ ਤੋਂ ਜਾ ਕੇ ਮਾਫੀ ਮੰਗ, ਬਾਪੂ, ਤੇਰੀ ਧੀ ਨੇ ਮੈਂ ਗਲਤ ਕੀਤੀ।
ਇਹ ਸਾਡੇ ਪੰਜਾਬ ਦੀ ਧੀ ਆ, ਸਾਡੇ ਖਾਲਸੇ ਦੀ ਧੀ ਹੋ ਕੇ ਤੇ ਉਹਦੇ ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ। ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ। ਅੱਜ ਜੂਨ ਦਾ ਮਹੀਨਾ ਚੱਲਦਾ, ਇੰਨੀ ਤਸ਼ੱਦਦ ਹੋਈ ਕੌਮ ਤੇ, ਪਰ ਜਿਹੜੀਆਂ ਅੱਜ ਸਾਡੀਆਂ ਭੈਣਾਂ ਘਰਾਂ 'ਚ ਵਸਦੀਆਂ ਨੇ, ਇਹਨਾਂ ਦੀ ਰਾਖੀ ਕੌਣ ਕਰੂਗਾ?
ਚਲ ਬਾਬਾ ਜੀ।
ਤੈਨੂੰ ਰੋਕੂਗਾ ਕੌਣ?
ਬਾਬਾ ਜੀ, ਬਾਬਾ, ਕੋਈ ਨੀ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ ਛਿੱਟਾ ਵੀ, ਬੰਦਾ ਸਹਿ ਨਹੀਂ ਸਕਦਾ।
ਬਾਬਾ ਜੀ, ਕੋਈ ਨਹੀਂ, ਮਾਫ਼
ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਹਿਆ ਕਿਵੇਂ ਹੋਊਗਾ। ਤੁਹਾਨੂੰ ਸਾਰਿਆਂ ਨੂੰ ਦੇਖ ਕੇ ਇਹਦਾ ਹੁਣ ਹਿੱਲਿਆ ਇਹਦਾ ਅੰਦਰੋਂ, ਇਹਨੂੰ ਐ ਵੀ ਇਹਦੇ ਪਿੱਛੇ ਕੋਈ ਨਹੀਂ ਇਹਦਾ। ਕਹਿੰਦਾ ਤੂੰ ਬੁਲਾ ਕਿਹਨੂੰ ਬੁਲਾਉਣੀ ਆ?
ਨੱਕ ਰਗੜ, ਮਾਫੀ ਮੰਗ।
ਗਲਤੀ ਹੋ ਗਈ।
ਮਾਫ ਕਰਦੀ ਆ ਪੁੱਤ?
ਮੇਰੇ ਬਾਪੂ ਤੋਂ ਜਾ ਕੇ ਗਲਤੀ ਮੰਗ, ਜਿਹਦਾ ਸਰੂਪ ਲੱਗਿਆ ਮੇਰੇ ਕਮਰੇ 'ਚ। ਮੇਰੇ ਬਾਪੂ ਦੀਪ ਸਿੰਘ ਜੀ ਤੋਂ ਜਾ ਕੇ ਮਾਫੀ ਮੰਗ, ਬਾਪੂ, ਤੇਰੀ ਧੀ ਨੇ ਮੈਂ ਗਲਤ ਕੀਤੀ।
ਇਹ ਸਾਡੇ ਪੰਜਾਬ ਦੀ ਧੀ ਆ, ਸਾਡੇ ਖਾਲਸੇ ਦੀ ਧੀ ਹੋ ਕੇ ਤੇ ਉਹਦੇ ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ। ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ। ਅੱਜ ਜੂਨ ਦਾ ਮਹੀਨਾ ਚੱਲਦਾ, ਇੰਨੀ ਤਸ਼ੱਦਦ ਹੋਈ ਕੌਮ ਤੇ, ਪਰ ਜਿਹੜੀਆਂ ਅੱਜ ਸਾਡੀਆਂ ਭੈਣਾਂ ਘਰਾਂ 'ਚ ਵਸਦੀਆਂ ਨੇ, ਇਹਨਾਂ ਦੀ ਰਾਖੀ ਕੌਣ ਕਰੂਗਾ?
ਚਲ ਬਾਬਾ ਜੀ।
ਤੈਨੂੰ ਰੋਕੂਗਾ ਕੌਣ?
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ ਛਿੱਟਾ ਵੀ, ਬੰਦਾ ਸਹਿ ਨਹੀਂ ਸਕਦਾ।
ਬਾਬਾ ਜੀ, ਕੋਈ ਨਹੀਂ, ਮਾਫ਼
ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਿਹਾ ਕਿਵੇਂ ਹੋਊਗਾ। ਤੁਹਾਨੂੰ ਸਾਰਿਆਂ ਨੂੰ ਦੇਖ ਕੇ ਇਹਦਾ ਹੁਣ ਹਿੱਲਿਆ ਇਹਦਾ ਅੰਦਰੋਂ, ਇਹਨੂੰ ਐ ਵੀ ਇਹਦੇ ਪਿੱਛੇ ਕੋਈ ਨਹੀਂ ਇਹਦਾ। ਕਹਿੰਦਾ ਤੂੰ ਬੁਲਾ ਕਿਹਨੂੰ ਬੁਲਾਉਣੀ ਆ?